Pehredar web channel ਦੇਖ ਰਹੇ ਦੇਸ਼ ਤੇ ਵਿਦੇਸ਼ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ kulwinder singh gholia ਵੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਜਿਨ੍ਹਾਂ ਦੀ ਕਈ ਵਾਰ ਵਿਚਾਰ ਚਰਚਾ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਸੋ ਅੱਜ ਮੈਂ ਹੇਰਾਂ ਸਾਹਿਬ ਜੀ ਦਾ ਸਟੂਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦਾ ਹਾਂ। ਹੇਰਾਂ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਰਾਂ ਸਾਹਿਬ, ਆਪਾਂ ਅੱਜ ਦੀ ਜਿਹੜੀ ਵਿਚਾਰ ਚਰਚਾ ਦੀ ਸ਼ੁਰੂਆਤ ਹੈ ਉਹ ਦਿੱਲੀ ਚੋਣਾਂ ਤੋਂ ਕਰਾਂਗੇ। ਹਰ ਪਾਰਟੀ ਦਿੱਲੀ ਚੋਣਾਂ 'ਚ ਸਿੱਖ ਕਤਲੇਆਮ ਨੂੰ ਮੁੱਦਾ ਬਣਾ ਰਹੀ ਹੈ, ਇਸ ਪਿੱਛੇ ਕੀ ਕਾਰਨ ਹੈ ਜਾਂ ਤੁਸੀਂ ਇਸ ਬਾਰੇ ਕੀ ਕਹਿ ਸਕਦੇ ਹੋ?
ਕੁਲਵਿੰਦਰ ਸਿੰਘ ਜੀ, ਮੈਂ ਸਮਝਦਾ ਕਿ ਇਹ ਸਾਡੀ ਬਹੁਤ ਵੱਡੀ ਤਰਾਸਦੀ ਆ ਕਿ ਦਿੱਲੀ ਦਾ ਜਿਹੜਾ ਸਿੱਖ ਕਤਲੇਆਮ ਆ 1984 ਦਾ, ਇਕੱਲੀ ਦਿੱਲੀ ਦਾ ਨਹੀਂ, ਪੂਰੇ ਦੇਸ਼ ਦੇ ਵਿੱਚ ਜਿਹੜਾ 1984 ਨਵੰਬਰ 'ਚ ਭਿਆਨਕ ਸਿੱਖ ਕਤਲੇਆਮ ਹੋਇਆ ਸੀ, ਉਹਨੂੰ ਇਸ ਦੇਸ਼ ਦੀਆਂ ਜਿਹੜੀਆਂ ਸਿਆਸੀ ਧਿਰਾਂ ਨੇ ਉਹਨਾਂ ਨੇ ਆਪਣਾ ਸਿਆਸੀ ਰੋਟੀਆਂ ਸੇਕਣ ਦਾ ਮੁੱਦਾ ਬਣਾ ਲਿਆ।
ਜੀ ਜੀ।
ਜਦੋਂ ਇਹਨਾਂ ਨੂੰ ਆਪਣੇ ਸਿਆਸੀ ਮਫਾਦ ਲਈ ਲੋੜ ਹੁੰਦੀ ਆ, ਉਦੋਂ ਇਸ ਮੁੱਦੇ ਨੂੰ ਠੰਡੇ ਬਸਤੇ ਚੋਂ ਕੱਢ ਲਿਆ ਜਾਂਦਾ ਤੇ ਜਦੋਂ ਉਹ ਲੋੜ ਮੁੱਕ ਜਾਂਦੀ ਆ, ਫਿਰ ਇਸ ਗੰਭੀਰ ਮੁੱਦੇ ਨੂੰ ਮੁੜ ਕੇ ਠੰਡੇ ਬਸਤੇ 'ਚ ਪਾ ਦਿੱਤਾ ਜਾਂਦਾ।
ਜੀ।
ਅੱਜ ਜਦੋਂ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਨੇ, ਉੱਥੇ ਇੱਕ ਤਰ੍ਹਾਂ ਦੀ ਮੈਂ ਸਮਝਦਾ ਕਿ ਜਿਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਨੇ ਕਿ ਬਹੁਤ ਨੇੜਲੀ ਟੱਕਰ ਆ ਜਿਹੜੀ ਉਹ ਭਾਜਪਾ ਤੇ ਆਪ ਦੀ ਹੋ ਰਹੀ ਆ।
ਜੀ।
ਤੇ ਉਸ ਸਮੇਂ ਕਿਉਂਕਿ ਇਸ ਭਿਆਨਕ ਕਤਲੇਆਮ ਦਾ, 1984 ਦੇ ਭਿਆਨਕ ਕਤਲੇਆਮ ਦਾ ਸਭ ਤੋਂ ਵੱਡਾ ਸੇਕ ਸੀ ਜਿਹੜਾ ਉਹ ਦਿੱਲੀ 'ਚ ਲੱਗਿਆ ਸੀ, ਤੇ ਸਰਕਾਰ ਖੁਦ ਮੰਨਦੀ ਆ ਕਿ ਜਿਹੜੀਆਂ ਸਰਕਾਰੀ ਰਿਕਾਰਡ ਅਨੁਸਾਰ, ਭਾਵੇਂ ਕਿ ਗੈਰ ਸਰਕਾਰੀ ਰਿਕਾਰਡ ਦੇ ਅੰਕੜੇ ਨੇ ਜਿਹੜੇ ਉਹ ਕਿਤੇ ਵੱਧ ਨੇ, ਸਰਕਾਰ ਦੇ ਅੰਕੜੇ ਕਹਿੰਦੇ ਨੇ ਕਿ 3325 ਸਿੱਖਾਂ ਦਾ ਕਤਲੇਆਮ ਆ ਜਿਹੜਾ ਉਹ ਨਵੰਬਰ ਦੇ ਇਸ ਕਤਲੇਆਮ 'ਚ ਹੋਇਆ, ਜਿਹਦੇ 'ਚੋਂ 2732 ਜਿਹੜੀਆਂ ਕਤਲੇਆਮ ਸੀਗਾ, ਜਿਹੜਾ ਮੌਤਾਂ ਸੀਗੀਆਂ, ਉਹ ਸਿਰਫ ਤੇ ਸਿਰਫ ਇਕੱਲੀ ਦਿੱਲੀ 'ਚ ਹੋਈਆਂ।
ਜੀ
ਸੋ 30 ਸਾਲ ਬੀਤ ਗਏ ਨੇ, ਉਸ ਭਿਆਨਕ ਕਤਲੇਆਮ ਦਾ ਹਜੇ ਤੱਕ ਇਨਸਾਫ ਆ ਜਿਹੜਾ ਉਹ ਨਹੀਂ ਮਿਲਿਆ। ਹੁਣ ਗੱਲ ਹੈ ਕਿ ਕਾਂਗਰਸ ਦਾ ਕੇਂਦਰ ਦੀ ਸਰਕਾਰ ਤੇ ਰਾਜ ਰਿਹਾ, ਉਸ ਦੇ ਨਾਲ ਨਾਲ ਭਾਜਪਾ ਤੇ ਬਾਦਲ ਦਲ ਇਹਨਾਂ ਦੀ ਭਾਈਵਾਲੀ ਵਾਲੀ ਵੀ 6 ਸਾਲ ਸਰਕਾਰ ਚੱਲੀ, ਪਰੰਤੂ ਦੋਨਾਂ ਧਿਰਾਂ ਵੱਲੋਂ, ਨਾ ਕਾਂਗਰਸ ਵੱਲੋਂ ਨਾ ਭਾਜਪਾ ਤੇ ਬਾਦਲ ਦਲ ਵੱਲੋਂ ਸਿੱਖਾਂ ਨੂੰ ਇਨਸਾਫ ਦੇਣ ਦਾ ਯਤਨ ਨਹੀਂ ਕੀਤਾ ਗਿਆ।
ਜੀ।
ਪਰੰਤੂ ਜਦੋਂ ਕੋਈ ਚੋਣ ਆਉਂਦੀ ਆ, ਉਦੋਂ ਇਸੇ ਹੀ ਮੁੱਦੇ ਨੂੰ ਉਭਾਰਿਆ ਜਾਂਦਾ ਹੈ। ਇਸ ਵੇਲੇ ਆਪ ਪਾਰਟੀ ਆ ਜਿਹੜੀ, ਉਹਨੇ ਪਿਛਲੀਆਂ ਚੋਣਾਂ ਵੇਲੇ ਵੀ, ਪਿਛਲੀ ਵਾਰ ਵੀ ਜਦੋਂ ਉਹਦੀ ਸਰਕਾਰ ਬਣੀ ਸੀ ਤੇ ਕੇਜਰੀਵਾਲ ਵੱਲੋਂ SIT ਦੀ ਬਿਠਾਉਣ ਦੀ ਜਿਹੜੀ ਗੱਲ ਆ ਉਹ ਕੀਤੀ ਗਈ ਸੀ।
ਜੀ।
ਉਹਨਾਂ ਨੇ ਦੁਬਾਰਾ ਫਿਰ ਉਸੇ ਹੀ ਗੱਲ ਨੂੰ ਰਿਪੀਟ ਕੀਤਾ ਕਿ ਜੇ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਇਸ ਕਤਲੇਆਮ ਦੀ ਜਾਂਚ ਲਈ SIT ਆ ਜਿਹੜੀ ਉਹਦਾ ਗਠਨ ਕਰਾਂਗੇ, ਉਹ ਬਿਠਾਵਾਂਗੇ।
ਜੀ।
ਨਾਲ ਦੀ ਨਾਲ ਕਿਉਂਕਿ ਇਸ ਵੇਲੇ ਦਿੱਲੀ ਦੀਆਂ ਚੋਣਾਂ 'ਚ ਬਾਦਲ ਦਲ ਆ ਜਿਹੜਾ ਉਹ ਭਾਜਪਾ ਦਾ ਫਿਰ ਭਾਈਵਾਲ ਆ, 4 ਸੀਟਾਂ ਤੇ ਚੋਣ ਲੜ ਰਿਹਾ, ਇੱਕ ਤੇ ਤੱਕੜੀ ਦੇ ਚੋਣ ਨਿਸ਼ਾਨ ਤੇ, 3 ਤੇ ਕਮਲ ਦੇ ਫੁੱਲ ਚੋਣ ਤੇ। ਕਿਉਂਕਿ ਦਿੱਲੀ ਦਾ ਜਿਹੜਾ ਸਿੱਖ ਵੋਟਰ ਹੈ, ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆ ਕਨਸੋਆਂ ਆ ਰਹੀਆਂ ਨੇ ਦਿੱਲੀ ਤੋਂ, ਜਿਹੜੀ ਹਵਾ ਆ ਰਹੀ ਆ ਦਿੱਲੀ ਤੋਂ, ਕਿ ਦਿੱਲੀ ਦੇ ਜਿਹੜੇ ਸਿੱਖ ਵੋਟਰ ਨੇ ਉਹਨਾਂ ਦਾ ਬਹੁ ਗਿਣਤੀ ਦਾ ਝੁਕਾਅ ਜਿਹੜਾ ਉਹ ਆਪ ਵੱਲ ਹੈ। ਸੋ ਇਸ ਸਮੇਂ ਸਿੱਖਾਂ ਦੀਆਂ ਭਾਵਨਾਵਾਂ ਨਾਲ ਜਿਹੜਾ ਜੁੜਿਆ ਹੋਇਆ ਮੁੱਦਾ ਵਾ ਦਿੱਲੀ ਦੇ ਸਿੱਖ ਕਤਲੇਆਮ ਦਾ, ਅਸੀਂ ਬਾਰ-ਬਾਰ ਇਹਨੂੰ ਮਤਲਬ ਗੱਲ ਕਰ ਰਹੇ ਹਾਂ, ਇਹਦੇ ਤੇ ਚਰਚਾ ਕਰ ਰਹੇ ਹਾਂ ਕਿ ਸਿੱਖਾਂ ਦੀਆਂ ਭਾਵਨਾਵਾਂ ਨਾਲ, ਸਿੱਖਾਂ ਦੇ ਅੱਲੇ ਜ਼ਖਮਾਂ ਨਾਲ ਜਿਹੜਾ ਮੁੱਦਾ ਜੁੜਿਆ ਹੋਇਆ 1984 ਦੇ ਸਿੱਖ ਕਤਲੇਆਮ ਦਾ, ਉਹਨੂੰ ਆਪ ਵਾਲਿਆਂ ਨੇ ਆਪਣੇ ਚੋਣ ਮੈਨੀਫੈਸਟੋ 'ਚ ਲਿਆ ਤੇ ਨਾਲ ਦੀ ਨਾਲ ਅਕਾਲੀ ਦਲ ਵਾਲੇ ਆ ਜਿਹੜੇ ਹੁਣ ਤੱਕ ਇਸ ਗੱਲ ਬਾਰੇ ਅਸੀਂ ਸਮਝਦੇ ਹਾਂ ਕਿ ਉਹਨਾਂ ਨੇ ਹਮੇਸ਼ਾ ਇਸ ਮੁੱਦੇ ਤੇ ਉਦੋਂ ਹੀ ਗੱਲ ਕੀਤੀ ਹੈ ਜਦੋਂ ਉਹਨਾਂ ਨੂੰ ਸਿਆਸੀ ਤੌਰ ਤੇ ਇਹਦੀ ਲੋੜ ਹੁੰਦੀ ਹੈ।
ਜ਼ਰੂਰ
ਬਾਦਲ ਦਲ ਆ ਜਿਹੜਾ ਉਹ ਉਦੋਂ ਹੀ ਇਸ ਮੁੱਦੇ ਨੂੰ ਉਭਾਰਦਾ ਵਾ 1984 ਦੇ ਸਿੱਖ ਕਤਲੇਆਮ ਨੂੰ, ਜਦੋਂ ਉਹਨੂੰ ਲੋੜ ਹੁੰਦੀ ਆ। ਪਹਿਲੇ ਸਮਿਆਂ 'ਚ ਕਿਉਂਕਿ ਦਿੱਲੀ ਦੇ ਤਖਤ ਤੇ ਕੇਂਦਰ ਤੇ ਕਾਂਗਰਸ ਕਾਬਜ ਹੁੰਦੀ ਸੀ, ਸੋ ਕਾਂਗਰਸ ਦੇ ਵਿਰੁੱਧ ਇਹਨਾਂ ਦਾ ਜਦੋਂ ਤਵਾ ਲਾਉਣ ਦਾ ਮੌਕਾ ਹੁੰਦਾ ਸੀ ਉਦੋਂ ਦਿੱਲੀ ਦੇ ਸਿੱਖ ਕਤਲੇਆਮ ਦੀ ਗੱਲ ਆ ਜਿਹੜੀ ਉਹ ਕੀਤੀ ਜਾਂਦੀ ਸੀ। ਹੁਣ ਜਦੋਂ ਆਪ ਨੇ ਇਹਨੂੰ ਚੋਣ ਮਨੋਰਥ ਪੱਤਰ ਵਿੱਚ ਸ਼ਾਮਲ ਕਰ ਲਿਆ ਤਾਂ ਅਕਾਲੀਆਂ ਨੂੰ ਵੀ ਜਾਗ ਆਈ ਆ, ਬਾਦਲ ਦਲ ਵਾਲਿਆਂ ਨੂੰ ਵੀ ਜਾਗ ਆਈ ਆ। ਇਹ ਗ੍ਰਹਿ ਮੰਤਰੀ ਰਾਜਨਾਥ ਕੋਲ ਚਲੇ ਗਏ ਨੇ, ਉਹਨੇ ਵੀ ਇਸ ਗੱਲ ਦਾ ਵਾਅਦਾ ਭਰੋਸਾ ਦੇ ਦਿੱਤਾ ਕਿ ਅਸੀਂ ਇਹਦੀ ਜਿਹੜੀ ਜਾਂਚ ਆ ਉਹ ਕਰਵਾਵਾਂਗੇ। ਤੇ ਨਾਲ ਦੀ ਨਾਲ ਜਿਹੜਾ ਮਾਥਰ ਚੋਣ ਇਹਦਾ ਜਾਂਚ ਕਮਿਸ਼ਨ ਸੀ ਉਹਦੀ ਜਿਹੜੀ ਰਿਪੋਰਟ ਆਈ ਆ ਉਹਨੂੰ ਵੀ ਵਾਇਰਲ ਕਰ ਦਿੱਤਾ ਗਿਆ ਵਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ, ਅਸੀਂ ਜੇ ਤਾਂ ਪਿਛਲੇ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਇਹ ਆ ਕਿ ਜਦੋਂ ਚੋਣਾਂ ਲੰਘ ਜਾਣੀਆਂ ਨੇ ਤੇ ਇਹ ਮੁੱਦਾ ਜਿਹੜਾ ਫੇਰ ਠੰਡੇ ਬਸਤੇ 'ਚ ਚਲਿਆ ਜਾਣਾ ਵਾ। ਇੱਕ ਉਮੀਦ ਜ਼ਰੂਰ ਕੀਤੀ ਜਾਂਦੀ ਹੈ ਕਿ ਜੇ ਆਪ ਦੀ ਸਰਕਾਰ ਆ ਗਈ ਤੇ ਹੋ ਸਕਦਾ ਕਿ ਉਹ SIT ਦਾ ਗਠਨ ਕਰਨ ਤੇ ਉਹ ਜਾਂਚ ਆ ਜਿਹੜੀ ਫੇਰ ਦੁਬਾਰਾ ਤੋਂ ਹੋਵੇ, ਪਰੰਤੂ 30 ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਜਾਂਚ ਹੋਣੀ ਆ ਉਹ ਕਿੰਨੇ ਤੱਥ ਨੇ ਜਿਹੜੇ ਉਹ ਖਤਮ ਹੋ ਚੁੱਕੇ ਨੇ, ਕਿੰਨੇ ਪੀੜਤ ਵਿਅਕਤੀ ਨੇ ਜਿਹੜੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ। ਸੋ ਉਹ ਗੱਲ ਹੈ ਜਿਹੜੀ ਮੈਂ ਸਮਝਦਾ ਭਾਵੇਂ ਨਹੀਂ ਬਣਨੀ, ਚਲੋ ਫਿਰ ਵੀ ਕਿਸੇ ਨਾ ਕਿਸੇ ਨਤੀਜੇ ਤੇ ਉਹ ਇਸ ਗੱਲ ਨੂੰ ਲੈ ਕੇ ਜਾਣਾ ਬੇਹੱਦ ਜ਼ਰੂਰੀ ਆ। ਸੋ ਮੈਂ ਇਹ ਸਮਝਦਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਇਹ ਭਾਵਨਾਵਾਂ ਨੇ, ਖਾਸ ਕਰਕੇ ਬੇਹੱਦ ਦੁਖਦਾਈ ਮੁੱਦੇ ਨਾਲ ਜੁੜੀਆਂ ਹੋਈਆਂ ਭਾਵਨਾਵਾਂ ਨੇ, ਉਹਨਾਂ ਨੂੰ ਹਮੇਸ਼ਾ ਸਿਆਸੀ ਖੇਡ ਵਜੋਂ ਹੀ ਲਿਆ ਵਾ। ਉਹਦੇ ਨਾਲ ਸਿਆਸੀ ਖੇਡ ਹੀ ਆ ਜਿਹੜੀ ਇਸ ਮੁੱਦੇ ਨਾਲ ਨਿਰੰਤਰ ਖੇਡੀ ਜਾ ਰਹੀ ਆ, ਜਿਹੜੀ ਕਿ ਬੇਹੱਦ ਦੁਖਦਾਈ ਤੇ ਬੇਹੱਦ ਮਾੜੀ ਗੱਲ ਆ।
ਜੀ। ਹੇਰਾ ਸਾਹਿਬ, ਜਥੇਦਾਰ ਨੰਦਗੜ੍ਹ ਨੇ ਸਰਕਾਰ ਵੱਲੋਂ ਉਹਨਾਂ ਦੀ ਧਰਮ ਪਤਨੀ ਤੇ ਦਰਜ ਕੀਤੇ ਪਰਚੇ ਤੇ ਸਿਆਸੀ ਦੂਸ਼ਣਬਾਜ਼ੀ ਦੱਸਿਆ ਹੈਗਾ ਆ। ਕੀ ਜਥੇਦਾਰ ਨੰਦਗੜ੍ਹ ਭਵਿੱਖ ਵਿੱਚ ਅਕਾਲੀ ਰਾਜਨੀਤੀ ਦੀ ਅਗਵਾਈ ਕਰਨਗੇ?
ਦੇਖੋ, ਜਦੋਂ ਜਥੇਦਾਰ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਉਹਨਾਂ ਦੇ ਬਾਰੇ ਮਤਲਬ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਸੀ ਕਿ ਉਹਨਾਂ ਨੇ ਦੋ ਗੱਲਾਂ ਕੀਤੀਆਂ।
ਜੀ
ਇੱਕ, ਉਹਨਾਂ ਨੇ ਹਮੇਸ਼ਾ ਨਾਨਕਸ਼ਾਹੀ ਕੈਲੰਡਰ ਦੀ ਪਹਿਰੇਦਾਰੀ ਕੀਤੀ।
ਬਿਲਕੁਲ।
ਜਿੰਨੀ ਵੇਰ ਵੀ ਨਾਨਕਸ਼ਾਹੀ ਕੈਲੰਡਰ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਅੱਗੇ ਆਏ। ਤਾਂ ਬਾਦਲ ਦਲ ਆ ਜਿਹੜਾ, ਉਹਨੂੰ ਇਹ ਮੌਕਾ ਨਹੀਂ ਮਿਲ ਸਕਿਆ ਕਿ ਉਹ ਪੰਜ ਜਥੇਦਾਰਾਂ ਦੀ ਮੀਟਿੰਗ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਦੇ ਵਿਰੁੱਧ ਕੋਈ ਮਤਾ ਹੈ ਜਿਹੜਾ ਉਹ ਪਵਾ ਸਕਦਾ, ਕਿਉਂਕਿ ਜਥੇਦਾਰ ਆਨੰਦਗੜ੍ਹ ਉਹਦਾ ਵਿਰੋਧ ਕਰਦੇ ਰਹੇ।
ਜੀ।
ਅਗਲੀ ਗੱਲ ਜਿਹੜੀ ਉਹਨਾਂ ਨੇ RSS ਦੇ ਵਿਰੁੱਧ, ਮੈਂ ਸਮਝਦਾ ਕਿ ਕਿਸੇ ਜਥੇਦਾਰ ਵੱਲੋਂ, ਕਿਸੇ ਤਖਤ ਦੇ ਜਥੇਦਾਰ ਵੱਲੋਂ RSS ਵਿਰੁੱਧ ਜਿਹੜੀ ਸਿੱਧੀ ਮਤਲਬ ਉਹਨਾਂ ਨੇ ਇੱਕ ਜਿਹੜਾ ਚੇਤਾਵਨੀ ਦਿੱਤੀ ਜਾਂ ਉਹਨਾਂ ਨੇ ਸਿੱਧੀ ਵੰਗਾਰ ਲਾਈ ਆ RSS ਨੂੰ, ਉਹ ਉਹਨਾਂ ਨੇ, ਮੈਂ ਸਮਝਦਾ ਕਿ ਸਿੱਖ ਹੋਣ ਦੇ ਨਾਤੇ, ਸਿੱਖ ਜਥੇਦਾਰ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਸੀ।
ਜੀ ਜੀ।
ਪਰੰਤੂ RSS ਜਿਹੜੀ ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕੀ ਕਿ ਉਹਨੂੰ ਇੱਕ ਤਖਤ ਦੇ ਜਥੇਦਾਰ ਵੱਲੋਂ ਸਿੱਧਾ ਵੰਗਾਰਿਆ ਗਿਆ। ਉਹਨਾਂ ਨੇ ਪਹਿਲਾਂ ਤਖਤ ਸ਼੍ਰੀ ਦਮਦਮਾ ਸਾਹਿਬ ਤੇ RSS ਵੱਲੋਂ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਸੀ, ਉਹ ਉਹਦੇ ਵਿਰੁੱਧ ਉਹ ਡਟ ਕੇ ਖੜ੍ਹੇ ਹੋ ਗਏ, ਉਹ ਉਹਨਾਂ ਨੇ ਹੋਣ ਨਹੀਂ ਦਿੱਤਾ। ਫਿਰ ਉਹਨਾਂ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਵੇਲੇ ਜੋ ਪ੍ਰੋਗਰਾਮ ਸੀ, ਉਹਦੇ ਬਾਰੇ ਵੀ ਉਹਨਾਂ ਨੇ ਡਟ ਕੇ ਕਿਹਾ ਕਿ ਇਹ RSS ਆ ਜਿਹੜੀ ਇਹਦੇ ਪਿੱਛੇ ਆ, ਕਿਉਂਕਿ ਉਹ ਨਾਨਕਸ਼ਾਹੀ ਕੈਲੰਡਰ ਆ ਜਿਹੜਾ ਉਹ ਖਤਮ ਕਰਵਾਉਣਾ ਚਾਹੁੰਦੀ ਆ। ਸੋ ਇਸ ਗੱਲ ਨੂੰ ਲੈ ਕੇ ਉਹਨਾਂ ਦਾ ਬਲੀਦਾਨ, ਉਹਨਾਂ ਦੀ ਜਿਹੜੀ ਜਥੇਦਾਰੀ ਦਾ ਮਤਲਬ ਅਸੀਂ ਸਮਝਦੇ ਹਾਂ ਕਿ ਸ਼ਹਾਦਤ ਹੋਈ ਜਾਂ ਬਲੀਦਾਨ ਦਿੱਤਾ ਗਿਆ। ਸੋ ਉਸ ਤੋਂ ਬਾਅਦ ਅਗਲੀ ਗੱਲ, ਹੁਣ ਜਦੋਂ ਜਥੇਦਾਰ ਆਨੰਦਗੜ੍ਹ ਸਾਹਿਬ ਨੂੰ ਉਹਨਾਂ ਦੀ ਜਥੇਦਾਰੀ ਤੋਂ ਫਾਰਗ ਕਰ ਦਿੱਤਾ ਗਿਆ ਤੇ ਉਹ ਤੋਂ ਬਾਅਦ ਬਾਦਲ ਸਰਕਾਰ ਨੂੰ ਜਾਂ ਬਾਦਲ ਦਲ ਨੂੰ ਉਹਨਾਂ ਤੋਂ ਕੀ ਖਤਰਾ ਹੈ?
ਸੇਵਾ ਮੁਕਤੀ। ਜੀ।
ਸੋ ਇਹ ਕਿਉਂਕਿ ਅੱਜ ਜਿਹੜਾ ਸਿਆਸੀ ਪੈੜਾ, ਪੰਥਕ ਧਿਰਾਂ ਦਾ ਸਿਆਸੀ ਪੈੜਾ, ਜਿਹੜਾ ਅਸੀਂ ਪੰਥਕ ਸਿਆਸਤ ਦਾ ਸਿਆਸੀ ਪੈੜਾ, ਉਹਦੀ ਜੇ ਗੱਲ ਕਰੀਏ ਤਾਂ ਉਹ ਖਾਲੀ ਆ, ਪੂਰੀ ਤਰ੍ਹਾਂ ਖਾਲੀ ਆ, ਕਿਉਂਕਿ ਬਾਦਲ ਦਲ ਨੂੰ ਕੋਈ ਵੀ ਸਿੱਖ ਸਿਆਸਤ ਦੇ ਵਿੱਚ ਮੈਂ ਸਮਝਦਾ ਕਿ ਹਰ ਕੋਈ ਉਸ ਨੂੰ ਨਫ਼ਰਤ ਦੀ ਨਜ਼ਰ ਨਾਲ ਵੇਖ ਰਿਹਾ।
ਜੀ।
ਉਹ ਸਿੱਖ ਸਿਆਸਤ ਤੋਂ ਇੱਕ ਤਰ੍ਹਾਂ ਹੌਲੀ ਹੌਲੀ ਲਾਂਭੇ ਹੋ ਗਏ ਨੇ ਤੇ ਸਿੱਖ ਸਿਆਸਤ ਦਾ ਪੈੜਾ ਜਿਹੜਾ ਉਹ ਖਾਲੀ ਪਿਆ। ਤੇ ਬਾਦਲ ਦਲ ਨੂੰ ਇਸ ਵੇਲੇ ਇਹ ਅਹਿਸਾਸ ਹੋ ਰਿਹਾ ਕਿ ਕਿਤੇ ਕਿਵੇਂ ਨਾ ਕਿਵੇਂ ਇਹ ਨਾ ਹੋ ਜਾਵੇ ਕਿ ਜਿਹੜੀਆਂ ਸਾਰੀਆਂ ਪੰਥਕ ਧਿਰਾਂ ਨੇ, ਜਿਹੜੀਆਂ ਬਾਦਲ ਦਲ ਤੋਂ ਦੁਖੀ ਨੇ, ਬਾਦਲ ਦਲ ਦੇ ਵਿਰੋਧ 'ਚ ਨੇ, ਉਹ ਜਥੇਦਾਰ ਆਨੰਦਗੜ੍ਹ ਦੇ ਇਰਦ ਗਿਰਦ ਇਕੱਠੀਆਂ ਹੋ ਕੇ ਇੱਕ ਪੰਥਕ ਏਕਤਾ ਜਿਹੜੀ ਇੱਕ ਨਵਾਂ ਪੰਥਕ ਪਲੇਟਫਾਰਮ ਆ ਉਹ ਨਾ ਖੜ੍ਹਾ ਹੋ ਜਾਵੇ।
ਜੀ।
ਸੋ ਇਹ ਜਿਹੜਾ ਉਹਨਾਂ ਦੀ ਧਰਮ ਪਤਨੀ ਤੇ ਕੇਸ ਦਰਜ ਕੀਤਾ ਗਿਆ, ਜਥੇਦਾਰ ਆਨੰਦਗੜ੍ਹ ਵੱਲੋਂ ਅੱਜ pehredar ਵਿੱਚ ਵੀ ਛਪਿਆ, ਉਹਨਾਂ ਨੇ ਬਕਾਇਦਾ ਆਪਣਾ ਪੂਰੇ ਦਸਤਾਵੇਜ਼ ਨੇ ਜਿਹੜੇ ਉਹ ਦਿੱਤੇ ਨੇ ਵੀ ਕਿਸ ਤਰ੍ਹਾਂ ਉਹ ਜ਼ਮੀਨ ਆ, ਕਿਹੜੇ ਕਿਹੜੇ ਉਹਦੇ ਇੰਤਕਾਲ ਨੇ, ਕੌਣ ਉਹਦਾ ਖਰੀਦਦਾਰ ਸੀ, ਕੀ ਗੱਲਬਾਤ ਆ, ਉਹ ਸਾਰਾ ਕੁਝ ਮੈਂ ਸਮਝਦਾ ਕਿ ਚਿੱਟੇ ਦਿਨ ਵਾਂਗ ਇੱਕ ਸਾਫ਼ ਹੋ ਗਿਆ ਕਿ ਸਰਕਾਰ ਦੀ ਕਿਤੇ ਨਾ ਕਿਤੇ ਬਦਨੀਤੀ ਜ਼ਰੂਰ ਆ, ਇਹ ਜਿਹੜਾ ਉਹਨਾਂ ਦੀ ਧਰਮ ਪਤਨੀ ਤੇ ਕੇਸ ਦਰਜ ਕੀਤਾ ਗਿਆ।
ਜੀ।
ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਕਰਵਟ ਲੈਂਦਾ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਜਥੇਦਾਰ ਆਨੰਦਗੜ੍ਹ ਨੇ ਜਿਸ ਤਰ੍ਹਾਂ ਖੁੱਲ੍ਹ ਕੇ ਬਿਆਨ ਦਿੱਤਾ ਕਿ ਉਹਨਾਂ ਨੂੰ ਚਾਹੇ ਕੋਈ ਵੀ ਕੁਰਬਾਨੀ ਕਰਨੀ ਪਵੇ ਉਹ ਆਪਣੇ ਸਟੈਂਡ ਤੇ ਡਟੇ ਰਹਿਣਗੇ।
ਡਟੇ ਰਹਿਣਾ।
ਸੋ ਮੈਂ ਸਮਝਦਾ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਡਟ ਕੇ ਆਪਣੇ ਸਟੈਂਡ ਦੀ ਪਹਿਰੇਦਾਰੀ ਕਰਦੇ ਨੇ ਤੇ ਹੋ ਸਕਦਾ ਕਿ ਕੌਮ ਉਹਨਾਂ ਦੇ ਇਰਦ ਗਿਰਦ ਇਕੱਠੀ ਹੋ ਜਾਵੇ ਤੇ ਕੌਮ ਇੱਕ ਜਿਹੜਾ ਬਦਲ ਚਾਹੁੰਦੀ ਆ ਉਹ ਬਦਲ ਉਹਨਾਂ ਦੇ ਰੂਪ ਵਿੱਚ ਸਾਹਮਣੇ ਆ ਜਾਵੇ।
ਹੇਰਾਂ ਸਾਹਿਬ, ਕਾਂਗਰਸ ਦੀ ਸਥਿਤੀ ਦੀ ਜੇ ਗੱਲ ਕਰੀਏ ਪੰਜਾਬ ਦੇ ਵਿੱਚ, ਰਾਹੁਲ ਗਾਂਧੀ ਪੰਜਾਬ ਦੇ ਵਿਧਾਇਕਾਂ ਨੂੰ ਮਿਲ ਰਹੇ ਨੇ। ਪੰਜਾਬ ਦੀ ਜਿਹੜੀ ਸਥਿਤੀ ਹੈਗੀ, ਪੰਜਾਬ ਦੇ ਵਿੱਚ ਕਾਂਗਰਸ ਦੀ ਜੋ ਸਥਿਤੀ ਹੈ, ਉਹ ਉਸ ਬਾਰੇ ਤੁਸੀਂ ਕੀ ਕਹਿ ਸਕਦੇ ਹੋ?
ਦੇਖੋ ਜੀ, ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਦੀ ਸਥਿਤੀ ਆ, ਅਸੀਂ ਤਾਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਕੋਈ ਕਾਂਗਰਸ ਦੀ ਜਿਹੜੀ ਆਪਸ ਵਿੱਚ ਪਾਟੋ ਧਾੜ ਆ, ਆਪਸ ਵਿੱਚ ਧੜੇਬੰਦੀ ਆ, ਕਾਂਗਰਸ ਦੇ ਜਿਹੜੇ ਤਿੰਨ ਚਾਰ ਵੱਡੇ ਆਗੂ ਨੇ ਜਿਹੜੇ ਉਹ ਇੱਕ ਦੂਸਰੇ ਨੂੰ ਉਹਨਾਂ ਨੂੰ ਠਿੱਬੀ ਲਾਉਣ ਦੇ ਵਿੱਚ ਹੀ ਇੱਕ ਦੂਸਰੇ ਨੂੰ ਲੱਗੇ ਰਹਿੰਦੇ ਨੇ, ਇੱਕ ਦੂਸਰੇ ਦਾ ਉਹ ਸਾਥ ਨਹੀਂ ਦੇ ਸਕਦੇ। ਕੈਪਟਨ ਅਮਰਿੰਦਰ ਸਿੰਘ ਚਾਹੁੰਦਾ ਵਾ ਬਾਜਵਾ ਜਿਹੜਾ ਉਹ ਪ੍ਰਧਾਨਗੀ ਤੋਂ ਤੁਰੰਤ ਲਾਹਿਆ ਜਾਵੇ, ਬੀਬੀ ਭੱਠਲ ਦੋਨਾਂ ਦੇ ਵਿਰੋਧ 'ਚ ਖੜੀ ਆ। ਸੋ ਇਹ ਜਿਹੜੇ ਮਤਲਬ ਵੱਡੇ ਆਗੂ ਨੇ ਕਾਂਗਰਸ ਦੇ, ਇਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਲਈ ਤਿਆਰ ਨਹੀਂ, ਇਹ ਇੱਕ ਦੂਸਰੇ ਦੀਆਂ ਲੱਤਾਂ ਖਿੱਚਣ ਲੱਗੇ ਹੋਏ ਨੇ, ਜਿਹਦਾ ਸਿੱਧਾ ਸਿੱਧਾ ਨੁਕਸਾਨ ਆ ਉਹ ਕਾਂਗਰਸ ਨੂੰ ਹੋ ਰਿਹਾ ਪੰਜਾਬ ਦੇ ਵਿੱਚ।
ਜੀ
ਸੋ ਲੋਕ ਇਹ ਸਮਝ ਰਹੇ ਨੇ, ਪੰਜਾਬ ਦੇ ਲੋਕ, ਕਿ ਕਾਂਗਰਸ ਆ ਜਿਹੜੀ ਉਹਦੀ ਆਪਸੀ ਫੁੱਟ ਇੰਨੀ ਆ, ਉਹਦੀ ਅੰਦਰੂਨੀ ਲੜਾਈ ਇੰਨੀ ਆ ਕਿ ਉਹ ਦੂਸਰੇ ਪਾਸੇ ਦੂਸਰੀ ਧਿਰ, ਚਾਹੇ ਉਹ ਬਾਦਲ ਦਲ ਆ, ਚਾਹੇ ਉਹਦੇ ਬਾਦਲ ਦਲ ਦੇ ਨਾਲ ਕੋਈ ਹੋਰ ਧਿਰ ਖੜੀ ਹੁੰਦੀ ਆ, ਉਹਨੂੰ ਲੜਾਈ ਦੇਣ ਦੇ ਸਮਰੱਥ ਨਹੀਂ ਰਹੀ।
ਜੀ ਜੀ
ਸੋ ਇਹ ਗੱਲ ਦੇ ਚੱਲਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਅੰਮ੍ਰਿਤਸਰ 'ਚ ਰੈਲੀ ਕੀਤੀ, ਲਲਕਾਰ ਰੈਲੀ ਕੀਤੀ, ਉਹਦੇ 'ਚ ਬਹੁਤ ਵੱਡਾ ਇਕੱਠ ਹੋਇਆ।
ਜੀ ਲਲਕਾਰ
ਉਹਦੇ ਨਾਲ ਇੱਕ ਗੱਲ ਤਾਂ ਸਾਹਮਣੇ ਆਈ ਕਿ ਕੈਪਟਨ ਦੀ ਜਿਹੜੀ ਪੰਜਾਬੀਆਂ 'ਚ ਲੋਕਪ੍ਰਿਯਤਾ ਉਹ ਹਾਲੇ ਬਰਕਰਾਰ ਹੈ, ਤੇ ਦੂਸਰੇ ਪਾਸੇ ਕਾਂਗਰਸ ਦੇ 35 ਵਿਧਾਇਕ ਵੀ ਉਹਦੇ ਨਾਲ ਖੜੇ ਨੇ ਤੇ ਇੱਕ ਵਿਧਾਇਕ ਦਲ ਦਾ ਨੇਤਾ ਸੁਨੀਲ ਜਾਖੜ ਉਹ ਵੀ ਉਹਦੇ ਨਾਲ ਖੜਾ।
ਬਰਕਰਾਰ
ਅਜਿਹੀ ਸਥਿਤੀ ਦੇ ਵਿੱਚ ਕਾਂਗਰਸ ਹਾਈ ਕਮਾਂਡ ਹੈ ਜਿਹੜੀ, ਹੁਣ ਰਾਹੁਲ ਗਾਂਧੀ ਨੇ ਖੁਦ ਇਸ ਪੰਜਾਬ ਦੀ ਜਿਹੜੀ ਕਾਂਗਰਸ ਦਾ ਮੁੱਦਾ ਉਹਨੂੰ ਆਪਣੇ ਹੱਥ 'ਚ ਲਿਆ। ਹਾਲਾਂਕਿ ਇਹ ਮੰਨਿਆ ਜਾਂਦਾ ਕਿ ਰਾਹੁਲ ਗਾਂਧੀ ਆ ਜਿਹੜਾ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਬਹੁਤਾ ਪਸੰਦ ਨਹੀਂ ਕਰਦਾ, ਸੋਨੀਆ ਗਾਂਧੀ ਆ ਜਿਹੜੀ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਪਸੰਦ ਕਰਦੀ ਆ।
ਜੀ
ਸੋ ਇਹ ਜਿਹੜੀ ਸਥਿਤੀ ਬਣੀ ਹੋਈ ਆ ਉੱਪਰ ਹਾਈ ਕਮਾਂਡ ਦੇ ਵਿੱਚ, ਸੋ ਰਾਹੁਲ ਗਾਂਧੀ ਨੇ ਹੁਣ ਆਪਣੇ ਹੱਥ 'ਚ ਮੁੱਦਾ ਲਿਆ। ਕਾਂਗਰਸ ਦੇ ਜਿਹੜੇ ਪੰਜਾਬ ਦੇ ਵਿਧਾਇਕ ਨੇ ਉਹਨਾਂ ਨੂੰ ਦਿੱਲੀ ਬੁਲਾਇਆ ਗਿਆ, ਉਹਨਾਂ ਦੀਆਂ ਜਿਹੜੀਆਂ ਅੰਦਰੂਨੀ ਭਾਵਨਾਵਾਂ ਨੇ ਕਿ ਉਹ ਕੀ ਚਾਹੁੰਦੇ ਨੇ ਪੰਜਾਬ 'ਚ, ਕੀ ਕੁਝ ਹੋਣਾ ਚਾਹੀਦਾ, ਉਹਦੀ ਇੱਕ ਨਵੀਂ ਰੂਪ ਰੇਖਾ ਜਿਹੜੀ ਉਹ ਆਉਣ ਵਾਲੇ ਸਮੇਂ 'ਚ ਘੜੀ ਜਾਊਗੀ।
ਜੀ
ਸੋ ਪੰਜਾਬ ਦੇ ਵਿੱਚ ਕਾਂਗਰਸ ਕੀ ਕਰਦੀ ਆ, ਕੈਪਟਨ ਨੂੰ ਤੇ ਬਾਜਵੇ ਨੂੰ ਪਰੇ ਕਰਕੇ ਕਿਸੇ ਤੀਜੇ ਵਿਅਕਤੀ ਨੂੰ ਅੱਗੇ ਲਿਆਉਂਦੀ ਆ। ਕੈਪਟਨ ਉਸ ਵਿਅਕਤੀ ਦੀ ਜਿਹੜੀ ਪ੍ਰਧਾਨਗੀ ਆ ਜਾਂ ਸਰਦਾਰੀ ਆ ਉਹਨੂੰ ਕਬੂਲਦਾ ਜਾਂ ਨਹੀਂ ਕਬੂਲਦਾ। ਦੂਸਰੇ ਪਾਸੇ ਇਹ ਵੀ ਚਰਚਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆ ਜਿਹੜਾ ਉਹ ਕੋਈ ਨਵੀਂ ਪਾਰਟੀ ਦਾ ਐਲਾਨ ਵੀ ਕਰ ਸਕਦਾ।
ਜੀ।
ਜੇ ਕਾਂਗਰਸ ਨੇ ਉਹਨੂੰ ਨਾ ਝੱਲਿਆ ਤੇ ਇਸ ਗੱਲ ਦੀ ਸੰਭਾਵਨਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਉਹ ਕੋਈ ਨਾ ਕੋਈ ਨਵੀਂ ਪਾਰਟੀ ਦਾ ਗਠਨ ਵੀ ਕਰ ਸਕਦਾ। ਸੋ ਪੰਜਾਬ ਕਾਂਗਰਸ ਦੀ ਇਸ ਸਮੇਂ ਜਿਹੜੀ ਸਥਿਤੀ ਆ ਉਹ ਬਿਲਕੁਲ ਡਾਵਾਂਡੋਲ ਵੀ ਆ ਤੇ ਉਹਦੇ ਬਾਰੇ ਅਜੇ ਭੰਬਲ ਭੂਸਾ ਉਹ ਵੀ ਬਰਕਰਾਰ ਆ।
ਜੀ।
ਸੋ ਰਾਹੁਲ ਗਾਂਧੀ ਇਹਨਾਂ ਵਿਧਾਇਕਾਂ ਦੀ ਸਲਾਹ ਲੈਣ ਤੋਂ ਬਾਅਦ ਕੀ ਐਲਾਨ ਕਰਦੇ ਨੇ, ਮੈਂ ਕਹਿੰਦਾ ਉਹਦੇ ਤੇ ਵੀ ਬਹੁਤ ਕੁਝ ਟਿਕਿਆ ਹੋਇਆ।
ਫਿਰ ਸਾਹਿਬ, ਅਗਲੀ ਗੱਲ ਫਿਰ ਮੈਂ ਧਰਮ ਦੇ ਮੁੱਦੇ ਨਾਲ ਜੁੜੀ ਹੋਈ ਕਰਨੀ ਚਾਹਾਂਗਾ। ਭਾਈ ਬਿਕਰਮ ਸਿੰਘ ਜੀ, ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਸਨ ਤੇ ਦਿੱਲੀ ਪੁਲਿਸ ਨੇ ਜਬਰੀ ਉਹਨਾਂ ਨੂੰ ਚੁੱਕ ਕੇ ਹਸਪਤਾਲ ਦਾਖਲ ਕਰਵਾਇਆ ਸੀ। ਹੁਣ ਖਬਰ ਆ ਰਹੀ ਹੈ ਕਿ ਉਹ ਹਸਪਤਾਲ ਤੋਂ ਫਰਾਰ ਹੋ ਕੇ ਫਿਰ ਜੰਤਰ ਮੰਤਰ ਤੇ ਭੁੱਖ ਹੜਤਾਲ ਤੇ ਬੈਠ ਗਏ ਨੇ। ਇਸ ਪਿੱਛੇ ਤੁਸੀਂ ਕੀ ਦੱਸ ਸਕਦੇ ਹੋ? ਕੀ?
ਦੇਖੋ, ਇਹਦੇ ਨਾਲ ਦੋ ਗੱਲਾਂ ਨੇ। ਇੱਕ ਤਾਂ ਅਸੀਂ ਕੱਲ੍ਹ ਵੀ ਇਸ ਬਾਰੇ ਗੱਲ ਕੀਤੀ ਸੀ ਕਿ ਭਾਈ ਵਿਕਰਮ ਸਿੰਘ ਧਨੌਲਾ, ਜਿਨ੍ਹਾਂ ਨੂੰ ਅੱਜ 55ਵਾਂ ਦਿਨ ਹੋ ਗਿਆ ਤੇ ਦੋ ਦਿਨ ਹਸਪਤਾਲ ਵਾਲੇ ਵੀ ਅਸੀਂ ਵਿੱਚ ਪਾ ਲਈਏ, ਭੁੱਖ ਹੜਤਾਲ ਤੇ ਬੈਠੇ ਹਾਂ, ਤੇ ਕਿਉਂਕਿ ਉਹਨਾਂ ਦੀ ਜਿਹੜੀ ਸਰੀਰਕ ਸਥਿਤੀ ਆ ਉਹ ਦਿਨੋਂ ਦਿਨ ਗੰਭੀਰ ਹੁੰਦੀ ਗਈ ਤੇ ਦਿੱਲੀ ਦੀਆਂ ਚੋਣਾਂ ਵੀ ਸਿਰ ਤੇ ਸੀ, ਇਸ ਕਾਰਨ ਉਹਨਾਂ ਦੀ ਗੰਭੀਰ ਸਥਿਤੀ ਨੂੰ ਦੇਖਦਿਆਂ ਸਰਕਾਰ ਨੇ ਉਹਨਾਂ ਨੂੰ ਜਬਰੀ ਚੁੱਕ ਕੇ ਹਸਪਤਾਲ ਦਾਖਲ ਕਰਾਤਾ।
ਜੀ ਜੀ।
ਹੁਣ ਤਕਰੀਬਨ ਇੱਕ ਦਿਨ ਉਹਨਾਂ ਦਾ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਆ ਉਹ ਚੱਲਿਆ। ਉਹ ਤੋਂ ਬਾਅਦ ਉਹਨਾਂ ਨੇ ਮਤਲਬ ਆਪਣੀ ਚੁਸਤੀ ਚਲਾਕੀ ਦੇ ਨਾਲ ਉਹ ਦੁਬਾਰਾ ਫਿਰ ਜੰਤਰ ਮੰਤਰ ਤੇ ਆ ਕੇ ਬੈਠ ਗਏ ਨੇ। ਸੋ ਹੁਣ ਜਿਹੜੀ ਵੇਖਣ ਵਾਲੀ ਗੱਲ ਇਹ ਆ ਕਿ ਕੌਮ ਭਾਈ ਵਿਕਰਮ ਸਿੰਘ ਧਨੌਲਾ ਦਾ ਕਿੰਨਾ ਕੁ ਸਾਥ ਦਿੰਦੀ ਆ, ਉਹਨਾਂ ਵੱਲੋਂ ਜਿਹੜਾ ਸੰਘਰਸ਼ ਵਿੱਢਿਆ ਗਿਆ ਉਹਦੇ ਤੇ ਕੌਮ ਉਹਨਾਂ ਦੇ ਨਾਲ ਕਿੰਨਾ ਕੁ ਖੜਦੀ ਆ।
ਜੀ ਜੀ
ਕਿਉਂਕਿ ਜੇ ਪਿਛਲੇ ਦਿਨ ਅਸੀਂ ਦੇਖੀਏ ਕਿ ਭਾਈ ਵਿਕਰਮ ਸਿੰਘ ਧਨੌਲਾ ਜਿਹੜੇ 53 ਦਿਨ ਜੰਤਰ ਮੰਤਰ ਭੁੱਖ ਹੜਤਾਲ ਤੇ ਬੈਠੇ ਰਹੇ ਨੇ, ਉਹਦਾ ਕੌਮ ਨੇ ਬਹੁਤਾ ਗੰਭੀਰਤਾ ਨਾਲ ਨੋਟਿਸ ਨਹੀਂ ਲਿਆ।
ਜੀ।
ਕੌਮ ਦੇ ਵਿੱਚ ਕੋਈ ਉਹਨਾਂ ਪ੍ਰਤੀ ਹਮਦਰਦੀ ਜਾਂ ਉਹਨਾਂ ਦੇ ਹੱਕ 'ਚ ਲਹਿਰ ਆ ਜਿਹੜੀ ਜਿਸ ਰੂਪ 'ਚ ਖੜੀ ਹੋਣੀ ਚਾਹੀਦੀ ਸੀ ਉਹ ਖੜੀ ਨਹੀਂ ਹੋਈ। ਉੱਕੜ ਦੁੱਕੜ ਆਗੂ ਜਾਂ ਹੋਰ ਜਿਹੜੇ ਉਹਨਾਂ ਦੇ ਹਮਦਰਦ ਸੀ ਉਹ ਉੱਥੇ ਪਹੁੰਚਦੇ ਰਹੇ, ਪਰੰਤੂ ਜਿਸ ਰੂਪ ਦੇ ਵਿੱਚ ਸੰਘਰਸ਼ ਚੱਲਣਾ ਚਾਹੀਦਾ ਸੀਗਾ ਉਸ ਰੂਪ 'ਚ ਉਹ ਸੰਘਰਸ਼ ਨਹੀਂ ਚੱਲ ਸਕਿਆ। ਹੁਣ ਜਦੋਂ ਦੁਬਾਰਾ ਉਹ ਫੇਰ ਆ ਕੇ ਭੁੱਖ ਹੜਤਾਲ ਤੇ ਬੈਠੇ ਨੇ ਤਾਂ ਹੁਣ ਕੌਮ ਉਹਨਾਂ ਨੂੰ ਕਿੰਨਾ ਕੁ ਸਾਥ ਦਿੰਦੀ ਆ ਤੇ ਉਹ ਅੱਗੋਂ ਕਿੰਨੀ ਕੁ ਦ੍ਰਿੜਤਾ ਦੇ ਨਾਲ ਆਪਣਾ ਜਿਹੜਾ ਜਿੱਥੇ ਜਿਸ ਮੋਰਚੇ ਨੂੰ ਮੱਲ ਕੇ ਬੈਠੇ ਨੇ, ਕਿੰਨੀ ਕੁ ਦ੍ਰਿੜਤਾ ਨਾਲ ਉਸ ਮੋਰਚੇ ਤੇ ਬੈਠੇ ਰਹਿੰਦੇ ਨੇ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਊਗਾ। ਤੇ ਦਿੱਲੀ ਦੇ ਵਿੱਚ ਚੋਣਾਂ ਨੇ ਜਿਹੜੀਆਂ ਉਹ ਵੀ ਮੈਂ ਸਮਝਦਾ ਕਿ ਹੁਣ ਤਕਰੀਬਨ ਲੰਘਣ ਵਾਲੀਆਂ ਨੇ। ਤੇ ਇਹ ਜਿਹੜੀਆਂ ਦੋ ਗੱਲਾਂ, ਇੱਕ ਪਾਸੇ ਬਾਬਾ ਸੂਰਤ ਸਿੰਘ ਖਾਲਸਾ ਪੰਜਾਬ 'ਚ ਆਪਣੇ ਘਰ ਹਸਨਪੁਰ ਬੈਠੇ ਨੇ, ਦੂਸਰੇ ਪਾਸੇ ਇਹ ਭਾਈ ਵਿਕਰਮ ਸਿੰਘ ਧਨੌਲਾ ਇਹ ਦਿੱਲੀ ਜੰਤਰ ਮੰਤਰ ਤੇ ਬੈਠੇ ਨੇ। ਸੋ ਇਹ ਜਿਹੜੀਆਂ ਦੋਨੇ ਵਿਅਕਤੀ ਸਿੱਖ ਮੁੱਦਿਆਂ ਨੂੰ ਲੈ ਕੇ ਆਪਣੀ ਜਾਨ ਦੀ ਬਾਜੀ ਲਾਉਣ ਦਾ ਐਲਾਨ ਕਰਕੇ ਆਪਣਾ ਇੱਕ ਸੰਘਰਸ਼ ਦੇ ਰੂਪ ਦੇ ਵਿੱਚ ਮੈਦਾਨ 'ਚ ਨਿਤਰੇ ਨੇ।
ਜੀ
ਸੋ ਕੌਮ ਉਹਨਾਂ ਦਾ ਕਿੰਨਾ ਕੁ ਸਾਥ ਦਿੰਦੀ ਆ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਉਹ ਲੋਕ ਰੋਹ ਅੱਗੇ ਹੀ ਝੁਕਦੀਆਂ ਨੇ। ਜਦੋਂ ਤੱਕ ਕੌਮ 'ਚ ਲੋਕ ਰੋਹ ਪੈਦਾ ਨਹੀਂ ਹੁੰਦਾ ਉਦੋਂ ਤੱਕ ਇਹ ਸੰਘਰਸ਼ ਆ ਜਿਹੜਾ ਇਹ ਸਫਲਤਾ ਵੱਲ ਨਹੀਂ ਚੱਲੂਗਾ।
ਜੀ। ਹੇਰਾ ਸਾਹਿਬ, ਵਿਦੇਸ਼ਾਂ ਦੇ ਵਿੱਚ ਜੇ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਕਤਰ ਦੇ ਵਿੱਚ ਪਿਛਲੇ ਸਾਲ 279 ਭਾਰਤੀਆਂ ਦੀ ਜਿਹੜੀ ਮੌਤ ਹੋ ਗਈ ਸੀ। ਵਿਦੇਸ਼ਾਂ ਦੇ ਵਿੱਚ ਇੰਨੇ ਵੱਡੇ ਲੈਵਲ ਦੇ ਉੱਤੇ ਕਿਸੇ ਦੀ ਮੌਤ, ਜਿਵੇਂ ਹਿੰਦੁਸਤਾਨੀ ਦੀ ਮੌਤ ਹੈ, ਇਸ ਬਾਰੇ ਤੁਸੀਂ ਕੀ ਕਹਿ ਸਕਦੇ ਹੋ?
ਦੇਖੋ, ਜਿੱਥੋਂ ਤੱਕ ਵਿਦੇਸ਼ਾਂ ਦੇ ਵਿੱਚ ਜਿਹੜੇ ਭਾਰਤੀਆਂ ਦੀ ਮੌਤ ਹੁੰਦੀ ਆ, ਉਹਨਾਂ 'ਚ ਬਹੁਤ ਗਿਣਤੀ ਪੰਜਾਬੀ ਵੀ ਹੁੰਦੇ ਨੇ।
ਖਾਸ ਕਰਕੇ ਇਹ ਜਿਹੜਾ ਏਸ਼ੀਅਨ ਮੁਲਕ ਨੇ, ਅਰਬ ਦੇ ਦੇਸ਼ ਮੰਨੇ ਜਾਂਦੇ ਨੇ, ਜਿਹੜੇ ਅਰਬ ਕੰਟਰੀ ਮੰਨੇ ਜਾਂਦੇ ਨੇ, ਉੱਥੇ ਜਿਸ ਤਰ੍ਹਾਂ ਦਾ ਵਾਤਾਵਰਨ ਹੈ, ਜਿਹੜੇ ਲੋਕ ਸਾਡੇ ਪੰਜਾਬ, ਖਾਸ ਕਰਕੇ ਪੰਜਾਬ ਦੇ ਲੋਕ ਜਿਹੜੇ ਗੈਰ ਕਾਨੂੰਨੀ ਢੰਗ ਤਰੀਕਿਆਂ ਦੇ ਨਾਲ ਉਹਨਾਂ ਦੇਸ਼ਾਂ ਵਿੱਚ ਜਾ ਕੇ ਵੱਸਦੇ ਨੇ, ਫਿਰ ਉਹਨਾਂ ਦੇ ਨਾਲ ਕਿਹੜਾ ਸਲੂਕ ਹੁੰਦਾ ਉਹ ਵੀ ਸਾਡੇ ਸਾਹਮਣੇ ਆ।
ਜੀ।
ਜਿਸ ਤਰ੍ਹਾਂ ਮਨੀਲਾ ਦੇ ਵਿੱਚ ਨਿਰੰਤਰ ਪੰਜਾਬੀਆਂ ਦੇ ਕਤਲ ਹੋ ਰਹੇ ਨੇ, ਪਰੰਤੂ ਨਾ ਉੱਥੋਂ ਦੀ ਸਰਕਾਰ ਗੰਭੀਰਤਾ ਨਾਲ ਨੋਟਿਸ ਲੈਂਦੀ ਆ, ਨਾ ਇਸ ਦੇਸ਼ ਦੀ ਸਰਕਾਰ ਗੰਭੀਰਤਾ ਨਾਲ ਨੋਟਿਸ ਲੈਂਦੀ ਆ। ਉੱਥੇ ਪੰਜਾਬੀ ਨੇ ਜਿਹੜੇ ਉਹਨਾਂ ਦੇ ਮਤਲਬ ਸੁਪਾਰੀ ਦਿੱਤੀ ਜਾਂਦੀ ਆ, ਨਿਰੰਤਰ ਉਹਨਾਂ ਦੇ ਕਤਲ ਆ ਜਿਹੜੇ ਉਹ ਹੋ ਰਹੇ ਨੇ, ਉਹ ਗਿਣਤੀ ਆ ਜਿਹੜੀ ਉਹ ਦਿਨੋਂ ਦਿਨ ਵੱਧ ਰਹੀ ਆ।
ਵੱਧਦੀ ਜਾ ਰਹੀ।
ਪਰੰਤੂ ਕਿਉਂਕਿ ਇਹ ਸਾਡੇ ਵਿਅਕਤੀ ਨੇ ਜਿਹੜੇ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ, ਸਾਡੇ ਪੰਜਾਬੀ ਵੀਰ, ਉਹ ਕਿਉਂਕਿ ਗੈਰ ਕਾਨੂੰਨੀ ਢੰਗ ਤਰੀਕਿਆਂ ਨਾਲ ਜਾਂਦੇ ਨੇ, ਇਸ ਕਾਰਨ ਜਿਹੜਾ ਉੱਥੋਂ ਦਾ ਭਾਰਤੀ ਦੂਤ ਘਰ ਆ ਉਹ ਉਹਨਾਂ ਦੀ ਸਹਾਇਤਾ ਨਹੀਂ ਕਰਦਾ, ਉਹਨਾਂ ਨੂੰ ਬਿਲਕੁਲ ਅਣਡਿੱਠ ਕਰ ਦਿੱਤਾ ਜਾਂਦਾ ਵਾ। ਸੋ ਇਸ ਕਾਰਨ ਉਹਨਾਂ ਦਾ ਜਦੋਂ ਕੋਈ ਉਹਨਾਂ ਦੀ ਸਾਰ ਲੈਣ ਵਾਲਾ ਨਹੀਂ, ਤੇ ਫਿਰ ਉਹਨਾਂ ਦੀ ਜਿਹੜੀ ਹੋਣੀ ਆ ਉਹ ਬਦ ਤੋਂ ਬਦਤਰ ਹੁੰਦੀ ਜਾਂਦੀ ਆ।
ਜੀ।
ਸੋ ਕਤਰ ਆ ਜਿੱਥੇ ਮੈਂ ਸਮਝਦਾ ਕਿ ਪੰਜਾਬੀਆਂ ਦੀ ਬਹੁਤ ਪ੍ਰਭਾਵਸ਼ਾਲੀ ਗਿਣਤੀ ਆ, ਭਾਰਤੀਆਂ ਦੀ ਕਹਿੰਦੇ ਉੱਥੇ 5 ਲੱਖ ਗਿਣਤੀ ਆ, ਜਿਹੜਾ ਕਿ ਉਸ ਦੇਸ਼ ਦੀ ਆਬਾਦੀ ਦਾ 26% ਆ। ਮਤਲਬ ਹਰ ਚੌਥਾ, ਕਤਰ ਦੇ ਵਿੱਚ ਹਰ ਚੌਥਾ ਵਿਅਕਤੀ ਆ ਜਿਹੜਾ ਉਹ ਭਾਰਤੀ ਆ।
ਜੀ।
ਸੋ ਜਦੋਂ ਜਿਸ ਦੇਸ਼ ਦੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਭਾਰਤੀ ਰਹਿੰਦੇ ਹੋਣ, ਪੰਜਾਬੀ ਰਹਿੰਦੇ ਹੋਣ, ਉੱਥੇ ਉਹਨਾਂ ਦੀਆਂ ਮੌਤਾਂ ਦੀ ਗਿਣਤੀ ਨਿਰੰਤਰ ਵੱਧਦੀ ਰਹੇ ਤੇ ਉੱਥੋਂ ਦੀ ਸਰਕਾਰ ਉਹਦਾ ਕੋਈ ਨੋਟਿਸ ਨਾ ਲਵੇ, ਇਹ ਬੇਹੱਦ ਚਿੰਤਾ ਵਾਲੀ ਗੱਲ ਹੈ। ਮੈਂ ਸਮਝਦਾ ਕਿ ਸਾਡੇ ਦੇਸ਼ ਦੀ ਸਰਕਾਰ ਨੂੰ ਇਸ ਪਾਸੇ ਗੰਭੀਰਤਾ ਨਾਲ ਧਿਆਨ ਦੇਣ ਦੀ ਲੋੜ ਹੈ ਕਿ ਬੇਸ਼ੱਕ ਜਿਹੜੇ ਸਾਡੇ ਲੋਕ ਨੇ ਜਿਹੜੇ ਉਹ ਗੈਰ ਕਾਨੂੰਨੀ ਢੰਗ ਤਰੀਕਿਆਂ ਨਾਲ ਬਾਹਰ ਚਲੇ ਜਾਂਦੇ ਨੇ, ਇਸ ਗੱਲ ਨੂੰ ਵੀ ਠੱਲ੍ਹ ਪਾਉਣੀ ਚਾਹੀਦੀ ਆ। ਜਿਹੜੇ ਇੱਥੋਂ ਦੇ ਏਜੰਟ ਜਿਹੜੇ ਉਹਨਾਂ ਨੂੰ ਭਰਮਾ ਕੇ ਆਪਣੀਆਂ ਜੇਬਾਂ ਗਰਮ ਕਰਕੇ ਧੋਖੇ ਨਾਲ ਉਹਨਾਂ ਨੂੰ ਬਾਹਰ ਭੇਜਦੇ ਨੇ, ਝਾਂਸੇ ਦੇ ਕੇ ਬਾਹਰ ਭੇਜਦੇ ਨੇ, ਇੱਕ ਤਾਂ ਉਹਨਾਂ 'ਤੇ ਮੈਂ ਸਮਝਦਾ ਕਿ ਸਭ ਤੋਂ ਵੱਡੀ ਗੱਲ ਆ ਨਕੇਲ ਪਾਉਣ ਦੀ ਲੋੜ ਆ। ਦੂਸਰਾ, ਸਾਡੇ ਜਿਹੜੇ ਪੰਜਾਬ ਦੇ ਲੋਕ ਪ੍ਰਵਾਸ ਕਰਦੇ ਨੇ ਬਾਹਰਲੇ ਦੇਸ਼ਾਂ ਵਿੱਚ ਆਪਣੇ ਰੁਜ਼ਗਾਰ ਦੇ ਭਾਲ ਲਈ ਜਾਂਦੇ ਨੇ, ਉਹਨਾਂ ਨੂੰ ਵੀ ਇਸ ਸੰਬੰਧੀ ਜਾਗਰੂਕ ਕਰਨ ਦੀ ਲੋੜ ਆ ਕਿ ਉਹ ਸਹੀ ਢੰਗ ਤਰੀਕੇ ਅਪਣਾ ਕੇ, ਸਰਕਾਰ ਨੂੰ ਚਾਹੀਦਾ ਕਿ ਉਹ ਇਸ ਜਿਹੜਾ ਪ੍ਰਕਿਰਿਆ ਵਾ ਉਹਨੂੰ ਆਪਣੇ ਹੱਥਾਂ 'ਚ ਲਵੇ, ਤਾਂ ਕਿ ਉਹ ਲੋਕ ਜਿਹੜੇ ਗੈਰ ਕਾਨੂੰਨੀ ਢੰਗ ਤਰੀਕਿਆਂ ਨਾਲ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਉਹਨਾਂ ਦੇ ਨਾਲ ਮੈਂ ਸਮਝਦਾ ਕਿ ਜਾਨਵਰਾਂ ਤੋਂ ਵੀ ਮਾੜਾ ਸਲੂਕ ਹੁੰਦਾ, ਉਹਨੂੰ ਕਿਤੇ ਨਾ ਕਿਤੇ ਠੱਲ੍ਹ ਪੈ ਸਕੇ।
ਜੀ। ਜੀ।
ਸੋ ਇਹ ਸਾਡੇ ਲਈ ਇੱਕ ਚਿੰਤਾ ਵਾਲੀ ਗੱਲ ਆ ਕਿ ਸਾਡੇ ਲੋਕਾਂ ਦੇ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਇਸ ਤਰ੍ਹਾਂ ਉਹਨਾਂ ਦੀਆਂ ਨਿਰੰਤਰ ਮੌਤਾਂ ਹੁੰਦੀਆਂ ਰਹਿੰਦੀਆਂ ਨੇ, ਨਿਰੰਤਰ ਕਤਲ ਹੁੰਦੇ ਰਹਿੰਦੇ ਨੇ, ਪਰੰਤੂ ਉਹਨਾਂ ਦੀ ਕੋਈ ਸਾਰ ਲੈਣ ਵਾਲਾ ਨਹੀਂ। ਸੋ ਇਸ ਪਾਸੇ ਸਰਕਾਰ ਨੂੰ ਭਾਰਤ ਸਰਕਾਰ ਨੂੰ ਵੀ ਤੇ ਸਾਡੀ ਪੰਜਾਬ ਸਰਕਾਰ ਆ ਉਹਨੂੰ ਵੀ ਗੰਭੀਰਤਾ ਨਾਲ ਸੋਚਣ, ਵਿਚਾਰਨ ਤੇ ਇਸ ਪਾਸੇ ਕਦਮ ਚੁੱਕਣ ਦੀ ਬਹੁਤ ਵੱਡੀ ਲੋੜ ਹੈ।
ਜੀ। ਦੋਸਤੋ, ਕੋਈ ਵੀ ਘਟਨਾ ਜਾਂ ਸਮੱਸਿਆ ਅਜਿਹੀ ਨਹੀਂ ਹੁੰਦੀ ਜਿਸ ਦਾ ਕੋਈ ਹੱਲ ਨਾ ਲੱਭਿਆ ਜਾ ਸਕੇ, ਬਸ ਲੋੜ ਹੈ ਉਸ ਨੂੰ ਸਮਝਣ ਦੀ, ਵਿਚਾਰਨ ਦੀ। ਸੋ ਹੇਰਾ ਸਾਹਿਬ, ਤੁਸੀਂ ਸਟੂਡੀਓ 'ਚ ਆਏ, ਸਾਨੂੰ ਇੰਨਾ ਸਮਾਂ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।